ਆਪਾਂ ਕਲਪਾ ਤੋਂ ਅੱਜ ਨਿਕਲ ਚੱਲੇ, ਅੱਗੇ ਨਾਰਕੰਡਾ ਜਾਂ ਚੈਲ ਦੇਖਾਂਗੇ, ਰੁਕਣ ਦੀ ਕੋਸ਼ਿਸ਼ ਕਰਾਂਗੇ। ਤੇ ਪਿੱਛੇ ਕਿੰਨਰ ਕੈਲਾਸ਼, ਬਹੁਤ ਸੋਹਣਾ ਵਿਊ ਹੈ ਪਿੱਛੇ ਸਾਰਾ। ਮੁਹੰਮਦ ਸਾਹਿਬ ਨਹੀਂ, ਕਰਨ ਸਰ ਬੈਗ ਬੰਨ੍ਹ ਰਹੇ ਤੇ ਆਪਣਾ ਸਾਰਾ ਰੈਡੀ ਹੈ। ਹੋਰ ਅੱਛਾ, ਭਾਈ ਸਾਹਿਬ ਆਪਣੇ ਵਾਸਤੇ ਚਾਹ ਬਣਾ ਰਹੇ ਆ। ਹੁਣ ਚਾਹ ਰੈਡੀ ਹੋ ਗਈ, ਚਾਹ ਪੀ ਕੇ ਅੱਗੇ ਨਿਕਲਦੇ ਹਾਂ ਫਿਰ ਆਪਾਂ ਇੱਥੋਂ। ਤੇ ਉਹ ਅੱਗੇ ਸਾਹਮਣੇ ਕੈਲਾਸ਼, ਕਿੰਨਰ ਕੈਲਾਸ਼ ਪਰਬਤ ਆ। ਸਾਰੇ ਆਪਣੇ ਬਾਈਕਸ ਲਾਈਨ ਅਪ ਨੇ। ਗੌਰਵ ਨਹੀਂ ਦੂਸਰੇ ਹੋਟਲ ਰੁਕੇ ਸੀ, ਆਪਾਂ ਸਾਰੇ ਇੱਥੇ ਸੀ। ਸਾਰੀਆਂ ਰੈਡੀ ਨੇ, ਬਸ ਨਿਕਲਦੇ ਦਸ ਤੋਂ ਪੰਦਰਾਂ ਮਿੰਟ ਚ।
ਹਾਂ, ਇਹਦੇ ਨਾਲ ਉਹ
ਦੀ ਪਲਾਂਟ, ਐਪਲ ਔਰਚਰਡ। ਕਿਆ ਕਰੀਏ,
ਨਹੀਂ ਤਾਂ ਕਰ ਵੀ ਹੁਣ ਅਸੀਂ ਸਾਰੇ ਤਿਆਰ ਹੋ ਕੇ ਚੱਲੇ ਆਂ।
ਚੱਲੇ ਚੱਲੇ ਸਾਰੇ ਤਿਆਰ ਹੋ ਕੇ।
ਬਾਈਕ ਦਿਖਾ।
ਬਾਈਕ ਦਿਖਾਤੀਆਂ, ਸਾਰੀਆਂ ਬਾਈਕਸ ਪਾ ਲਈਆਂ ਪਰ ਵਿੱਚ।
ਆਪਣਾ ਸਾਰਾ ਸਮਾਨ ਆ ਗਿਆ ਨਾ?
ਹਾਂਜੀ।
ਉਰੇ ਤਾਂ ਪਤਾ ਕਿਆ ਕਰਨਾ ਸੀ ਨਾ, ਬਰੋਲੇ ਦੀ ਤਰ੍ਹਾਂ ਜਾਣਾ ਸੀ। ਆਪਾਂ ਰਾਮਪੁਰ ਤੋਂ ਤਕਰੀਬਨ ਤੀਹ ਕਿਲੋਮੀਟਰ ਪਿੱਛੇ ਹੈ। ਇੱਥੇ ਪਿੰਡ ਇੱਕ ਰੁਕੇ, ਰਾਜਗੜ੍ਹ ਐਵੇਂ ਵੀ ਇਹਦਾ ਨਾਮ। ਤੇ ਇੱਥੇ ਢਾਬੇ ਤੇ ਹੁਣ ਦੇਸੀ ਡਿਸ਼ ਕੋਈ ਛਕਦੇ ਹਾਂ ਆਪਾਂ। ਤੇ ਭੈਣ ਇੱਕ ਡੀਲ ਕਰਦੀ ਹੈ ਕਿ ਉਹ ਕਹਿੰਦੀ ਵੀ ਮੈਂ ਤੁਹਾਨੂੰ ਖਿਲਾਉਣੀ ਹੈ ਹੁਣੇ ਕੁਛ ਲੋਕਲ ਡਿਸ਼ ਬਣਾ ਕੇ, ਤਾਂ ਉਹ ਟਰਾਈ ਕਰਦੇ ਹਾਂ। ਤੇ ਆਲੇ ਦੁਆਲੇ ਦਾ ਕੁਛ ਐਵੇਂ ਦਾ ਹੈ ਮਾਹੌਲ, ਕੁਛ ਐਵੇਂ ਦਾ ਹੈ, ਉਹੀ ਐਪਲ ਟਰੀਜ਼ ਸਾਰੇ। ਇਸ ਸਾਈਡ ਤੋਂ ਆਪਾਂ ਆਏ ਹਾਂ ਤੇ ਇਹ ਢਾਬੇ ਤੇ ਆਪਾਂ ਰੁਕੇ ਹਾਂ ਹੁਣ ਕੰਨੂ। ਅੱਗੇ ਆਪਾਂ ਜਾਣਾ ਇਸ ਸਾਈਡ। ਆਪਾਂ ਪਹੁੰਚ ਗਏ ਨਾਰਕੰਡਾ ਨਾ ਹੋਟਲ ਤੋਂ। ਆਪਾਂ ਨੇ ਇੱਥੇ ਪਿੱਛੇ ਹੀ ਫੁਲਕਾ ਛਕਿਆ। ਹੁਣ ਦੇਖਦੇ ਹਾਂ ਛੋਟਾ ਮੋਟਾ ਜੇ ਕੋਈ ਘੁੰਮਣ ਨੂੰ ਇੱਥੇ ਹੋਇਆ ਤਾਂ ਘੁੰਮਦੇ ਹਾਂ। ਫਿਰ ਇੱਥੋਂ ਨਿਕਲਾਂਗੇ ਕੁਫਰੀ ਵੱਲ ਜਾਂ ਚੈਲ ਵੱਲ। ਚੈਲ ਰੁਕਣ ਦੀ ਅੱਜ ਸੋਚ ਰਹੇ ਸੀ।
ਆਪਾਂ ਪਹੁੰਚ ਗਏ ਕੁਫਰੀ। ਇੱਥੇ ਹੁਣ ਚਾਹ ਚੂਹ ਪੀਣੇ ਕੈਫੇ 'ਚ ਰੁਕੇ ਹਾਂ ਔਰ ਚਾਹ ਪੀ ਕੇ ਇੱਥੋਂ ਫਿਰ ਦੇਖਦੇ ਹਾਂ ਜੇ ਕਿਤੇ ਰਾਊਂਡ ਕਰਨਾ ਰਾਊਂਡ ਕਰਾਂਗੇ, ਨਹੀਂ ਫਿਰ ਇੱਥੋਂ ਵੀ ਅੱਗੇ ਆਪਾਂ ਚੈਲ ਵੱਲ ਨਿਕਲ ਜਾਂਗੇ।
ਹੈਲਮਟਾਂ ਹੈਲਮਟਾਂ ਤੇ ਨਜ਼ਰ
ਸਨੋ ਨਾ ਨਾਰਕੰਡੇ ਸੀ ਨਾ ਕੁਫਰੀ ਹੈ।
ਨਹੀਂ ਲਿਆ।
ਰਾਮਪੁਰ ਤਾਂ ਗਰਮੀ ਬਹੁਤ ਜ਼ਿਆਦਾ ਸੀ, ਜਿੰਨੀ ਕਹਿ ਲਓ ਉਨੀ ਗਰਮੀ ਸੀ। ਚਲੋ
ਮੂੰਹ ਦਾ ਹਾਲ ਦੇਖ ਲਓ।
ਕੁਫਰੀ ਸ਼ਹਿਰ, ਇੱਥੋਂ ਆਪਾਂ ਚਾਹ ਪੀ ਲਈ ਤੇ ਬਹੁਤਾ ਆਪਾਂ ਰੁਕਣਾ ਨਹੀਂ ਹੈਗਾ, ਸਨੋਫਾਲ ਕਿਤੇ ਵੀ ਨਹੀਂ ਹੈਗਾ। ਹੁਣ ਇੱਥੋਂ ਅੱਗੇ ਨਿਕਲਦੇ ਹਾਂ ਆਪਾਂ ਅੱਗੇ ਵੱਲ, ਪਿੰਡ ਵੱਲ ਨੂੰ। ਓਕੇ, ਆਪਾਂ ਪਹੁੰਚ ਗਏ ਚੈਲ ਤੇ ਇੱਥੇ ਹੋਮ ਸਟੇ ਲਿੱਤਾ ਆਪਾਂ ਨੇ ਇੱਕ, ਇਹ ਬਹੁਤ ਸੋਹਣਾ ਹੈ ਤੇ ਵਿਊ ਕੁਛ ਐਵੇਂ ਦਾ ਇੱਥੋਂ। ਇੱਕ ਰਿਟਾਇਰਡ ਅੰਕਲ ਨੇ, ਉਹਨਾਂ ਨੇ ਇਹ ਇਹਨੂੰ ਮੇਨਟੇਨ ਕਰਦੇ ਨੇ, ਸ਼ੌਂਕ ਲਈ ਬਣਾਇਆ ਹੋਇਆ। ਬਹੁਤ ਸੋਹਣੇ ਪਲਾਂਟਸ ਵਗੈਰਾ ਵੀ ਲਾਏ ਹੋਏ ਨੇ। ਆਹ ਦੇਖੋ, ਐਪਲ ਪਲਾਂਟਸ, ਪ੍ਰੋਪਰ ਫਰੂਟ ਆਇਆ ਹੋਇਆ।
ਰੈਡੀ।
ਹੁਣ ਆਪਾਂ ਇੱਥੋਂ ਚੈਲ ਪੈਲਸ ਵੱਲ ਚੱਲਦੇ ਹਾਂ। ਮੁਹੰਮਦ ਸਾਹਿਬ ਵੀ ਆ ਗਏ ਹੈਲਮਟ ਚੱਕ ਕੇ, ਫਰੈਸ਼ ਫਰੁਸ਼ ਹੋ ਕੇ ਸਾਰੇ। ਹੁਣ ਚੈਲ ਪੈਲਸ ਗੇੜਾ ਮਾਰ ਕੇ ਉਹਨੇ ਘੁੰਮਦੇ ਹਾਂ। ਆਪਾਂ ਪਹੁੰਚ ਗਏ ਚੈਲ ਪੈਲਸ। ਚਲੋ ਅੰਦਰ ਚੱਲਦੇ ਹਾਂ ਆਪਾਂ, ਹੁਣ ਦੇਖਦੇ ਹਾਂ ਅੰਦਰੋਂ ਕੀ ਕੁਛ ਆ। ਇਹ main entrance, lounge, royal bar, office ਤੇ ਅੱਗੇ ਬਹੁਤ ਸੋਹਣਾ ਛੋਟਾ ਜਿਹਾ ਇੱਕ ਫੁਆਰਾ ਚੱਲੀ ਜਾਂਦਾ ਹੈ ਤੇ ਲਾਨ ਹੈ ਕਾਫੀ ਖੁੱਲ੍ਹਾ ਡੁੱਲਾ। ਹੁਣ ਹੁਣ ਆਪਾਂ ਅੰਦਰ ਚੱਲਦੇ ਹਾਂ। ਸਾਰੇ ਕਿੰਗ ਦਾ, ਕੁਈਨ ਦਾ ਤੇ ਜੋ ਵੀ ਇੱਥੇ ਅਲੱਗ-ਅਲੱਗ ਰੂਮਸ ਨੇ, ਸਾਰੇ ਆਪਾਂ ਦੇਖਦੇ ਹਾਂ, ਬਾਹਰੋਂ ਹੀ ਦੇਖਾਂਗੇ। ਬਿਲੀਅਰਡਸ, ਮਹਾਰਾਣੀ ਦਾ ਕਮਰਾ two one four, then King's dining two one five, Rajkumari the. Billiards only for residents, no admission, not allowed beyond this point. Please don't disturb. Okay. Uh, ਆਪਾਂ ਆਪਾਂ ਆ ਗਏ ਚੈਲ ਸ਼ਹਿਰ 'ਚ ਪੈਲਸ ਦੇਖਣ ਤੋਂ ਬਾਅਦ, ਤੇ ਹੁਣ ਇਹ ਉੱਤੇ ਚੈਲ ਸ਼ਹਿਰ ਦਾ ਸਟੇਡੀਅਮ ਹੈ। ਇਹ ਰਸਤਾ ਜਾਂਦਾ ਉੱਤੇ ਸਟੇਡੀਅਮ ਵੱਲ। ਹੁਣ ਥੋੜਾ ਇੱਥੇ ਘੁੰਮਾਂਗੇ, ਖਾਵਾਂਗੇ, ਪੀਵਾਂਗੇ ਥੋੜਾ, ਆਫਟਰ then ਅੱਧੇ ਪੌਣੇ ਘੰਟੇ ਤੱਕ ਵਾਪਸ ਆਪਾਂ ਚਲੇ ਜਾਵਾਂਗੇ। ਬੱਸ ਸਟੈਂਡ ਹੈ ਇਹ ਸਾਰੀ ਚੈਲ ਦੀ ਮਾਰਕੀਟ। ਪਰ ਛੋਟਾ ਹੀ ਹੈ, ਕੋਈ ਜ਼ਿਆਦਾ ਵੱਡਾ ਕਸਬਾ ਨਹੀਂ ਹੈਗਾ, ਬਿਲਕੁਲ ਛੋਟਾ ਹੀ ਕਸਬਾ ਹੈ। ਥੋੜ੍ਹੀਆਂ ਹੀ ਸ਼ਾਪਸ ਨੇ, ਬਟ ਠੀਕ ਹੈ, ਹਰੇਕ ਲੋੜੀਂਦਾ ਸਮਾਨ ਮਿਲ ਜਾਂਦਾ ਹੈ, ਸਾਰਾ ਕੁਝ ਓਕੇ ਹੈ।